ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈਰਾਨ ਦਾ ਇੱਕ ਬਾਦਸ਼ਾਹ ਹੋਇਆ, ਉਹਦਾ ਨਾਮ ਨਸਰੀਆ। ਛੋਟੇ ਹੁੰਦਿਆਂ ਬੜਾ ਸ਼ਰਾਰਤੀ ਸੀ। ਇੱਕ ਦਿਨ ਵਿਦਿਆਲੇ 'ਚ ਆਪਣੇ ਉਸਤਾਦ ਕੋਲੇ ਬੈਠਾ, ਬੜਾ ਸ਼ਾਂਤ। ਉਸਤਾਦ ਨੇ ਦੇਖਿਆ, ਇਹਨੂੰ ਕੋਲ ਬੁਲਾਇਆ ਤੇ ਇਹਦੇ ਮੂੰਹ ਤੇ ਚਪੇੜ ਮਾਰ ਦਿੱਤੀ। ਅੱਖਾਂ 'ਚ ਹੰਝੂ ਆ ਗਏ ਵੀ ਅੱਜ ਤੇ ਮੈਂ ਕੋਈ ਗਲਤੀ ਨਹੀਂ ਕੀਤੀ, ਪਰ ਉਸਤਾਦ ਨੇ ਮੇਰੇ ਚਪੇੜ ਕਿਉਂ ਮਾਰੀ? ਬੱਚਾ ਸੀ, ਆਪਣੇ ਗੁਰੂ ਤੋਂ, ਉਸਤਾਦ ਤੋਂ ਪੁੱਛ ਨਹੀਂ ਸੀ ਸਕਦਾ। ਉਹ ਦਿਨ ਬੀਤਿਆ, ਇਹ ਜਵਾਨ ਹੋਇਆ ਔਰ ਈਰਾਨ ਦਾ ਬਾਦਸ਼ਾਹ ਬਣ ਗਿਆ। ਪਰ ਅੱਜ ਤੱਕ ਵੀ ਇਹ ਗੱਲ ਇਹਦੇ ਮਨ 'ਚ ਰੜਕਦੀ ਹੈ ਵੀ ਉਸਤਾਦ ਨੇ ਬਿਨਾਂ ਗੱਲ ਤੋਂ ਮੇਰੇ ਚਪੇੜ ਕਿਉਂ ਮਾਰੀ, ਮੇਰਾ ਕੋਈ ਗੁਨਾਹ ਨਹੀਂ ਸੀ। ਅਹਿਲਕਾਰਾਂ ਨੂੰ ਕਿਹਾ, ਫਲਾਨੇ ਪਿੰਡ ਦਾ ਮੇਰਾ ਉਸਤਾਦ ਲੈ ਕੇ ਆਓ। ਉਸਤਾਦ ਨੂੰ ਲੈ ਕੇ ਆਂਦਾ, ਕਹਿੰਦਾ, ਮੈਂ ਫਲਾਨਾ ਬੱਚਾ, ਤੁਸੀਂ ਯਾਦ ਹੈ ਤੁਹਾਨੂੰ ਵੀ ਤੁਸੀਂ ਮੈਨੂੰ ਪੜ੍ਹਾਉਂਦੇ ਹੁੰਦੇ ਸੀ? ਉਸਤਾਦ ਕਹਿਣ ਲੱਗਾ, ਹਾਂ, ਮੈਨੂੰ ਯਾਦ ਹੈ। ਭਾਵੇਂ ਉਸਤਾਦ ਸਿਆਣਾ ਹੋ ਚੁੱਕਾ ਸੀ। ਕਹਿੰਦਾ, ਅੱਜ ਤੱਕ ਮੈਂ ਇਸ ਗੱਲ ਨੂੰ ਯਾਦ ਕਰਦਾ ਵੀ ਬਿਨਾਂ ਕਸੂਰ ਤੋਂ ਤੁਸੀਂ ਮੇਰੇ ਚਪੇੜ ਮਾਰੀ ਔਰ ਕਿਉਂ ਮਾਰੀ, ਇਸ ਗੱਲ ਦਾ ਮੈਨੂੰ ਜਵਾਬ ਦਿਓ। ਉਸਤਾਦ ਕਹਿਣ ਲੱਗਾ, ਚੰਗਾ, ਮੈਂ ਜਿਉਂਦਾ ਹਜੇ ਤੇਰੀ ਇਸ ਗੱਲ ਦਾ ਜਵਾਬ ਦੇਣ ਲਈ। ਤੈਨੂੰ ਥੋੜ੍ਹੋ ਪਤਾ ਸੀ ਤੂੰ ਬਾਦਸ਼ਾਹ ਬਣਨਾ ਹੈ, ਪਰ ਮੈਨੂੰ ਪਤਾ ਸੀ। ਜਦੋਂ ਕੋਈ ਬਾਦਸ਼ਾਹ ਬਣਦਾ ਹੈ, ਜਦੋਂ ਕਿਸੇ ਤੋਂ ਪਾਵਰ ਆਉਂਦੀ ਹੈ, ਉਹ ਕਈ ਵਾਰੀ ਬੇਗੁਨਾਹਾਂ ਨੂੰ ਤੰਗ ਕਰਦਾ ਹੈ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ, ਜਿਵੇਂ ਅੱਜ ਰਾਜਨੀਤਿਕ ਲੋਕ ਕਰ ਰਹੇ ਨੇ। ਕਈ ਮਾਵਾਂ ਦੇ ਪੁੱਤ ਅਜਿਹੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਵੀ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ। ਕਹਿੰਦਾ, ਜਦੋਂ ਕਿਸੇ ਦੇ ਹੱਥ ਵਿੱਚ ਪਾਵਰ ਆਉਂਦੀ, ਉਹ ਬੇਕਸੂਰਾਂ ਨੂੰ ਤੰਗ ਕਰਦਾ ਹੈ, ਔਰ ਜਦੋਂ ਕਿਸੇ ਬੇਕਸੂਰ ਨੂੰ ਤੰਗ ਕੀਤਾ ਜਾਂਦਾ ਹੈ, ਉਹਨੂੰ ਸਜ਼ਾ ਮਿਲਦੀ, ਉਹ ਇਦਾਂ ਤੜਫਦਾ ਜਿਵੇਂ ਅੱਜ ਤੱਕ ਤੂੰ ਤੜਫਦਾ ਹੈ। ਮੇਰਾ ਇਹ ਸਬਕ ਤੇਰੇ ਵਾਸਤੇ ਸੀ, ਜਿਵੇਂ ਹੋਰ ਗਿਆਨ ਤੈਨੂੰ ਮਿਲ ਸਕੇ, ਉੱਥੇ ਇਹ ਵੀ ਇੱਕ ਸਿੱਖਿਆ ਮੇਰੀ ਤੇਰੇ ਵਾਸਤੇ ਸੀ ਵੀ ਰਾਜਾ ਬਣ ਕੇ ਤੂੰ ਕਿਸੇ ਬੇਕਸੂਰ ਨੂੰ ਤੰਗ ਨਾ ਕਰੇ, ਰਾਜਾ ਬਣ ਕੇ ਤੂੰ ਕਿਸੇ ਬੇਕਸੂਰ ਤੇ ਜ਼ੁਲਮ ਨਾ